ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਸਾਰਿਆਂ ਦਾ ਬਾਈ? ਇੰਡੀਆ ਤੇ ਪਾਕਿਸਤਾਨ ਕੀ ਜੰਗ ਲੱਗਣ ਕੇ ਪੂਰੇ ਪੂਰੇ ਚਾਂਸ ਬਣ ਰਹੇ ਆ ਬਾਈ। ਜਿਹੜਿਆਂ ਨੂੰ ਪਤਾ ਨਹੀਂ ਹੈਗਾ ਨਾ, ਮੇਰੇ ਵਰਗਿਆਂ ਨੂੰ ਬੜਾ ਚਾਅ ਹੋ ਰਿਹਾ ਵੀ ਜੰਗ ਕੱਲ੍ਹ ਨੂੰ ਲੱਗਦੀ, ਅੱਜ ਲੱਗ ਜਾਏ ਕਿਤੇ, ਉਹ ਸੁਨੇਹਾ ਨਾ ਆ ਜਾਏ ਵੀ ਜੰਗ ਨਹੀਂ ਲੱਗਦੀ, ਵੀ ਸਮਝੌਤਾ ਹੋ ਗਿਆ। ਜੰਗ ਬਾਰੇ ਪੁੱਛਣਾ ਬਾਈ, ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਆਪਣੇ ਦਾਦੇ ਪੜਦਾਦਿਆਂ ਹੁੰਦੇ ਜੰਗਾਂ ਲੱਗੀਆਂ, ਜਾਂ ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਬਾਰਡਰਾਂ 'ਤੇ ਪਿੰਡ ਬੈਠੇ ਆ ਬਾਈ। ਰਾਤ ਨੂੰ ਸੁਨੇਹਾ ਆ ਜਾਏ ਉਹਨਾਂ ਨੂੰ ਵੀ ਸਵੇਰੇ ਨੂੰ ਘਰ ਖਾਲੀ ਕਰ ਦਿਓ, ਕਿੱਥੇ ਮਰਜ਼ੀ ਜਾਓ, ਮਾਨੂੰ ਕੋਈ ਮਤਲਬ ਨਹੀਂ, ਜਾਂ ਘਰ ਖਾਲੀ ਹੋਣਾ ਚਾਹੀਦਾ ਸਵੇਰ ਨੂੰ। ਉਹਨਾਂ ਨੂੰ ਪੁੱਛ ਕੇ ਦੇਖੋ ਬਾਈ, ਜਾਂ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਕੇ ਜਵਾਕ ਬਾਰਡਰਾਂ 'ਤੇ ਵਿਚਾਰੇ ਹਿੱਕਾਂ ਤਾਣ ਕੇ ਖੜੇ ਆ। ਹੁਣ ਤੈਨੂੰ ਮੈਨੂੰ ਹੋਰਾਂ ਨੂੰ ਤਾਂ ਮਖੌਲ ਹੈ ਬਾਈ, ਵੀ ਪਤਾ ਨਹੀਂ ਲੜਾਈ ਦਾ ਕਿੰਨਾ ਕੁ ਚਾਅ ਹੋ ਰਿਹਾ ਲੋਕਾਂ ਨੂੰ, ਜਿਹੜਿਆਂ ਨੂੰ ਪਤਾ ਨਹੀਂ ਹੈਗਾ। ਆ ਵੀ ਮੱਖਣਾ।
लड़ाई का तो भाई काला मुंह है। मैं तो ਅੱਗੇ ਵਾਹਿਗੁਰੂ ਅੱਗੇ ਅਰਦਾਸ ਕਰੂੰ ਵੀ ਲੜਾਈ ਤੋਂ ਹੋਵੇ ਨਾ ਜੰਗ।
ਹਾਂ।
ਇਹਦੇ ਲੋਕਾਂ ਨੂੰ ਚਾਅ ਚੜ੍ਹ ਰਿਹਾ ਨਾ। ਆਪਾਂ ਮੀਡੀਆ ਮੈਂ ਦੇਖਾਂ।
ਹਾਂ।
ਪਤੰਦਰਾਂ ਨੇ ਪਤਾ ਨਹੀਂ ਕੀ ਇਹਨਾਂ ਨੇ ਖੇਡ ਬਣਾ ਰੱਖਿਆ। ਹਾਂ। ਗੁੱਲੀ ਡੰਡੇ ਵਾਲਾ ਖੇਡ ਹੈ ਹੁਣ।
ਬਾਈ ਜੇ ਹੁਣ ਆਪਾਂ ਨੂੰ ਕਹਿ ਦੇ ਕੋਈ ਰਾਤ ਨੂੰ।
ਰਾਤ ਨੂੰ ਆ ਬੈਠੇ ਆਪਕੇ ਘਰਾਂ। ਰਾਤ ਨੂੰ ਆ ਕੇ ਦੋ ਕਹਿ ਦੇ, ਨਿਕਲੋ ਘਰਾਂ ਤੈ ਬਾਹਰ ਭਈ, ਛੇਤੀ ਜੰਗ ਲੱਗਣ ਵਾਲੀ ਹੈ।
ਹਾਂ।
ਮੈਨੂੰ ਦੱਸੋ, ਆਪਾਂ ਘਰ ਛੱਡ ਦਾਂਗੇ ਆਪਣਾ?
ਜਾਵਾਂਗੇ ਕਿੱਥੇ?
ਜਾਵਾਂਗੇ ਤਾਂ ਬਾਰਡਰ ਵਾਲਿਆਂ ਨੂੰ ਪੁੱਛ ਕੇ ਦੇਖੋ, ਫੌਜੀ ਵੀਰਾਂ ਨੂੰ ਪੁੱਛ ਕੇ ਦੇਖੋ, ਜਿਹੜੇ ਆਪਕੀ ਜਾਨ ਤਲੀ ਪੈ ਧਰ ਕੇ ਉੱਥੇ ਬੈਠੇ ਆ, ਬਾਰਡਰ ਵਾਲਿਆਂ ਨੂੰ ਪੁੱਛ ਕੇ ਦੇਖੋ, ਜਿਹੜਾ ਆਪਕੇ ਘਰ ਘਰ ਛੱਡ ਛੱਡ ਕੇ ਜਾਣਾ ਰਿਹਾ, ਕਿਸੇ ਕੇ ਘਰ ਛੱਡਣ ਨੂੰ ਬਾਈ ਜੀ ਨਹੀਂ ਕਰਦਾ ਆਪਕਾ।
ਸਹੀ ਗੱਲ ਹੈ ਬਾਈ।
ਉਹ ਗੱਲਾਂ ਨਾਲ ਤੋਂ ਆਪਾਂ ਬਹੁਤ ਕੁਝ ਕਰਦੇ ਹਾਂ।
ਹਾਂ।
ਜੰਗ ਕਾ ਤਾਂ ਕਾਲਾ ਮੂੰਹ ਆ ਬਾਈ।
ਜਿਨ੍ਹਾਂ ਕੇ ਜਵਾਨ ਪੁੱਤ ਫੌਜ ਮੈਂ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਬਾਈ, ਪਲ ਪਲ ਮੌਤ ਆ ਰਹੀ ਹੈ ਉਹਨਾਂ ਨੂੰ, ਪਲ ਪਲ। ਬਹੁਤ ਮਜਬੂਰੀਆਂ ਨਾਲ ਟਾਈਮ ਪਾਸ ਹੋ ਰਿਹਾ ਵਿਚਾਰਿਆਂ ਦਾ ਇੱਕ।
ਤੈਨੂੰ ਦੱਸ, ਇੱਕ ਹੋਰ ਦੱਸਾਂ, ਜੰਗ ਜੇ ਲੱਗ ਗਈ ਨਾ, ਯਾ ਸੋਚ ਨਾ ਲਈਂ ਵੀ ਮਿਟ ਜੇਗੀ, ਫੇਰ ਤੋਂ ਤਾਂ ਉਸਮੇਂ ਚੁਗਲ ਵੜ ਜਾਏ।
ਹਾਂ।
ਫੇਰ ਉਹ ਚੁਗਲਾਂ ਕੇ ਅੰਡਰ ਹੋ ਜਾ ਜੰਗ ਸਾਰੀ ਉਹ।
ਹਾਂ।
ਚੁਗਲਖੋਰਾਂ ਕੇ। ਫਿਰ ਉਹ ਜੰਗ ਉਹ ਚਲਾਵੇਂਗੇ।
ਹਾਂ।
ਫਿਰ ਦੇਸ਼ ਤੋਂ ਚਾਹਵੇ, ਚਾਹੇ ਆਪਣੀ ਭਾਰਤ ਲਾ ਲਓ, ਚਾਹੇ ਇੰਡੀਆ ਲਾ, ਪਾਕਿਸਤਾਨ ਲਾ ਲਓ, ਇਹ ਤੋਂ ਚਾਹਵੇਂਗੇ ਵੀ ਜੇ ਜੰਗ ਬੰਦ ਹੋ ਜੋ।
ਹਾਂ।
ਫਿਰ ਚੁਗਲਖੋਰ ਨਹੀਂ ਬੰਦ ਹੋਣ ਦਿੰਦੇ ਜੰਗ ਨੂੰ।
ਸਹੀ ਗੱਲ।
ਇੰਨਾ ਸੋਚ ਲਈਂ, ਉਹਨਾਂ ਕੇ ਅੰਡਰ ਹੋ ਜਾਏਗੀ ਸਾਰੀ ਆ। ਹੁਣ ਤੁਹਾਨੂੰ ਚਾਅ ਆ, ਸਾਨੂੰ ਤਾਂ ਚਾਅ ਆ ਵੀ ਜੰਗ ਪਤਾ ਨਹੀਂ ਕੀ ਚੀਜ਼ ਹੈ। ਜੰਗ ਨਹੀਂ, ਵਾਹਿਗੁਰੂ ਅੱਗੇ ਅਰਦਾਸ ਕਰਾਂ, ਆਥਣ ਟਾਈਮ ਹੈ ਵੀ ਆ ਜੰਗ ਤੇ ਪਾਕਿਸਤਾਨ ਤੇ ਇੰਡੀਆ ਦੂਰ ਹੀ ਰਹਿਣ ਬਾਈ।
ਠੀਕ ਹੈ ਦੋਸਤੋ।